ਚਾਰ ਦਿਨ ਦੀ ਗਿਰਾਵਟ ਤੋਂ ਬਾਅਦ ਸੋਨੇ ਚਾਂਦੀ ਵਿੱਚ ਅਚਾਨਕ ਆਈ ਤੂਫਾਨੀ, ਹਜ਼ਾਰ ਰੁਪਏ ਇੱਕ ਝਟਕੇ 'ਚ ਮਹਿੰਗੀ ਹੋਈ ਚਾਂਦੀ, ਜਾਣੋ ਦਸ ਗ੍ਰਾਮ ਦੇ ਤਾਜ਼ਾ ਰੇਟ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਦੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਮੇਂ-ਸਮੇਂ ਤੇ ਤੁਹਾਡੇ ਲਈ ਸਰਕਾਰੀ ਸਕੀਮਾਂ ਦੇ ਨਾਲ ਹੋਰ ਵੀ ਅਪਡੇਟ ਸਾਂਝੇ ਕਰਦੇ ਹਾਂ। ਜੇਕਰ ਤੁਸੀਂ ਚੈਨਲ ਨਾਲ ਪੁਰਾਣੇ ਜੁੜੇ ਹੋ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਜੇ ਨਵੇਂ ਹੋ ਤਾਂ ਚੈਨਲ ਨੂੰ Subscribe ਕਰ ਲਓ ਤਾਂ ਕਿ ਕਿਸੇ ਵੀ ਸਰਕਾਰੀ ਜਾਂ ਹੋਰ ਅਪਡੇਟ ਤੋਂ ਤੁਸੀਂ ਵਾਂਝੇ ਨਾ ਰਹਿ ਜਾਓ। ਚਲੋ ਸ਼ੁਰੂ ਕਰਦੇ ਹਾਂ ਅੱਜ ਸੋਨੇ ਚਾਂਦੀ ਨਾਲ ਜੁੜਿਆ ਵੱਡਾ ਅਪਡੇਟ। ਘਰੇਲੂ ਫਿਊਚਰ ਮਾਰਕੀਟ ਵਿੱਚ ਮੰਗਲਵਾਰ ਤਿੰਨ ਫਰਵਰੀ ਨੂੰ ਸੋਨੇ ਚਾਂਦੀ ਦੀ ਕੀਮਤਾਂ ਵਿੱਚ ਅਚਾਨਕ ਤੇਜ਼ੀ ਵੇਖਣ ਨੂੰ ਮਿਲੀ ਹੈ। ਮਲਟੀ ਕਮੋਡਿਟੀ ਐਕਸਚੇਂਜ ਤੇ ਪੰਜ ਮਾਰਚ ਦੋ ਹਜ਼ਾਰ ਛੱਬੀ ਨੂੰ ਐਕਸਪਾਇਰੀ ਵਾਲਾ ਗੋਲਡ ਫਿਊਚਰ ਮੰਗਲਵਾਰ ਨੂੰ ਇੱਕ ਲੱਖ ਚੁਤਾਲੀ ਹਜ਼ਾਰ ਸੱਤ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਖੁੱਲਿਆ। ਪਿੱਛੇ ਪਿਛਲੇ ਕਾਰੋਬਾਰੀ ਦਿਨੀ M C X ਤੇ ਸੋਨਾ ਇੱਕ ਲੱਖ ਇੱਕ ਲੱਖ ਇਕਤਾਲੀ ਹਜ਼ਾਰ ਛੇ ਸੌ ਉਣਹੱਤਰ ਰੁਪਏ ਦੇ ਟ੍ਰੇਡ ਤੇ ਕਰਦਾ ਹੋਇਆ ਬੰਦ ਹੋਇਆ ਸੀ। ਤਿੰਨ ਫਰਵਰੀ ਸਵੇਰੇ ਦਸ ਵਜੇ M C X ਤੇ ਪੰਜ ਮਾਰਚ ਐਕਸਪਾਇਰੀ ਵਾਲਾ ਸੋਨਾ ਇੱਕ ਲੱਖ ਛਿਆਲੀ ਹਜ਼ਾਰ ਪੰਜ ਸੌ ਚੌਦਾਂ ਰੁਪਏ ਤੇ ਟ੍ਰੇਡ ਕਰ ਰਿਹਾ ਸੀ, ਜੋ ਪਿਛਲੇ ਦਿਨੀ ਬੰਦ ਕੀਮਤ ਨਾਲੋਂ ਕਰੀਬ ਪੰਜ ਹਜ਼ਾਰ ਰੁਪਏ ਦੀ ਵਾਧੇ ਨੂੰ ਦਰਸਾਉਂਦਾ ਹੈ। ਸ਼ੁਰੂਆਤੀ ਕਾਰੋਬਾਰ ਵਿੱਚ M C X gold ਇੱਕ ਲੱਖ ਉਣੰਜਾ ਹਜ਼ਾਰ ਪੰਜ ਸੌ ਅਠਾਰਾਂ ਰੁਪਏ ਦੇ ਉੱਚ ਪੱਧਰ ਤੱਕ ਵੀ ਪਹੁੰਚ ਗਿਆ ਸੀ। M C X ਤੇ ਮਾਰਚ ਪੰਜ ਦੋ ਹਜ਼ਾਰ ਛੱਬੀ ਐਕਸਪਾਇਰੀ ਵਾਲੀ ਚਾਂਦੀ ਦੋ ਲੱਖ ਤਰਪੰਨ ਹਜ਼ਾਰ ਚਾਰ ਸੌ ਨੌਂ ਰੁਪਏ ਪ੍ਰਤੀ ਕਿਲੋ ਤੇ ਟ੍ਰੇਡ ਕਰ ਰਹੀ ਸੀ। ਇਹ ਪਿਛਲੇ ਦਿਨੀ ਬੰਦ ਕੀਮਤ ਨਾਲੋਂ ਕਰੀਬ ਸਤਾਰਾਂ ਹਜ਼ਾਰ ਰੁਪਏ ਦੀ ਤੇਜ਼ੀ ਦਰਸਾਉਂਦੀ ਹੈ। ਸ਼ੁਰੂਆਤੀ ਕਾਰੋਬਾਰ ਦੌਰਾਨ M C X ਚਾਂਦੀ ਦੋ ਲੱਖ ਸਤਵੰਜਾ ਹਜ਼ਾਰ ਚਾਰ ਸੌ ਅੱਸੀ ਰੁਪਏ ਤੇ ਉੱਚ ਪੱਧਰ ਤੇ ਵੀ ਪਹੁੰਚ ਗਈ ਸੀ। ਅੱਗੇ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਤੁਹਾਡੇ ਸ਼ਹਿਰ ਦੇ ਸੋਨੀ ਚਾਂਦੀ ਦੀ ਤਾਜ਼ਾ ਰੇਟ। ਤਾਂ ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ Subscribe ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।